ਸਾਡੀ ਲਾਈਨ ਐਸੀ ਹੈ ਕੰਪੀਟੀਸ਼ਨ ਐ ਨਾ ਰੰਦਾ ਔਰ ਕਿਤੇ ਨਾ ਕਿਤੇ ਐਕਟਰਾਂ ਦੇ ਵਿੱਚ ਇਨਸੈਕਿਉਰਟੀ ਆ ਜਾਂਦੀ ਹੈ ਕਿ ਯਾਰ ਦੂਜੇ ਨੂੰ ਲੈ ਕੇ ਕੀ ਕਰ ਰਿਹਾ ਬਟ ਇਕਲੋਤੇ ਨੀਰੂ ਮੈਮ ਐਸੇ ਕੀ ਜਗਦੀਪ ਬਈ ਪਹਿਲੀ ਵਾਰ ਤੁਹਾਨੂੰ ਇਮੋਸ਼ਨਲ ਦੇ ਦੇਖਿਆ ਸੀ ਸੀਸੀ ਉਤੇ ਸ਼ੀ ਹੈਸ ਬਰਾਟ ਅ ਡਿਫਰੈਂਸ ਟੂ ਦ ਸਿਨੇਮਾ ਉਹ ਸੌਖੀ ਗੱਲ ਨਹੀਂ ਗੀ तो कामयाब होना मैं कहूंगी एक पॉइंट तक शौख पर कामयाबी मेंटेन करके रखना फॉर सच अ लॉन्ग पीरियड ऑफ टाइम इज वेरी हार्ड दैट्स हाउ शी इज दी नीरू बाजवा शी इज द क्वीन नीरू बाजवा क्या मतलब नीरू बाजवा तो नहीं रियली मतलब मेरी छोटी बहन बन गई यार हर गुड़ी गुड़ी नु इंडिपेंडेंट होना मतलब बहुत जरूरी है सारेनु ससतिकाल जी ते ए फिल्म एक्चुअली ਮੇਰੇ ਦੋ ਫਰੈਂਡ ਐ ਇੱਕ ਬਾਈ ਨੇ ਬਠਿੰਡੇ ਦਾ ਸੀ ਔਰ ਇੱਕ ਬਾਈ ਨੇ ਪਟਿਆਲੇ ਦੀ ਇੱਕ ਗੱਲ ਦੱਸੀ ਸੀ ਸੋ ਉਹਨਾਂ ਦੋਨਾਂ ਗੱਲਾਂ ਨੂੰ ਮਿਲ ਕੇ ਫਿਲਮ ਬਣੀ ਐ ਉਹ ਮੈਂ ਇੱਥੇ ਨਹੀਂ ਦੱਸ ਸਕਦਾ ਨਹੀਂ ਫਿਲਮ ਰਿਵੀਲ ਹੋ ਜੂਗੀ ਸੋ ਜਿਸ ਤਰੀਕੇ ਦੀ ਇਹ ਸਸਪੈਂਸ ਵਾਲੀ ਪਿਕਚਰ ਐ ਤੇ ਪਹਿਲੀ ਵਾਰ ਲਿਖਿਆ ਮੈਂ ਇਹੋ ਜਿਹਾ ਜਨਰ ਸੋ ਹੋਪਫੁਲੀ ਪਸੰਦ ਆਊਗਾ ਤੁਹਾਨੂੰ ਸਾਰਿਆਂ ਨੂੰ ਅਸੀਂ ਟ੍ਰੇਲਰ ਦੇਖਿਆ ਹੋਣਾ ਧੰਨਵਾਦ ਬਈ ਥੈਂਕ ਯੂ ਸੋ ਮੱਚ ਸੋ ਹੁਣ ਆਪਾਂ ਮਾਈਕ ਹੈਂਡਓਵਰ ਕਰਦੇ ਨਿਰੂ मैम ਨੂੰ ਨਾਮ ਬਹੁਤ-ਬਹੁਤ ਮੁਬਾਰਕਾਂ ਫਿਲਮ ਵਾਸਤੇ ਇੱਕ ਹੋਰ ਪਹਿਲਾਂ ਆਪਣੇ ਵੱਲੋਂ ਦੱਸੋ ਕੀ ਹੈ ਫਿਲਮ ਦੇ ਵਿੱਚ ਤੁਹਾਡਾ ਕੈਰੈਕਟਰ ਕਿਹਦਾ ਹੈ ਹੁਣ ਆਪਾਂ ਫਿਰ ਫਿਰ ਆਪਾਂ ਕੁਐਸਚਨ ਆਨਸਰ ਤੇ ਆਉਨੇ ਆ ਤੁਸੀਂ ਆਪਣੇ ਵੱਲੋਂ ਸਸ ਸ੍ਰੀ ਗੁਰੂ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਮੈਂ ਇਹਦਾ ਗੱਲਾ ਆਪਣੇ ਕੈਰੈਕਟਰ ਦੇ ਬਾਰੇ ਨਹੀਂ ਨਾ ਦੱਸ ਸਕਦੀ ਕਿਉਂਕਿ ਸਾਰਾ ਸਸਪੈਂਸ ਇੱਥੇ ਖੁੱਲ ਜਾਊਗਾ ਓਕੇ ਜਿਵੇਂ ਜਗਦੀਪ ਜੀ ਨੇ ਕਿਹਾ ਸੋ ਜੋ ਤੁਸੀਂ ਟ੍ਰੇਲਰ ਵਿੱਚ ਦੇਖਿਆ ਬਸ ਉਹਦੇ ਬਾਰੇ ਹੀ ਦੱਸ ਸਕਦੀ ਹਾਂ ਬਾਕੀ ਤੁਹਾਨੂੰ 20 ਮੇਨ ਗੱਲਾਂ 21 ਅਗਸਤ ਨੂੰ ਓਕੇ ਜੀ ਥੈਂਕ ਯੂ ਸੋ ਮਚ ਸੋ ਓਵਰ ਟੂ ਤਾਨਿਆ ਤਾਂ ਇਹ ਤੁਸੀਂ ਵੀ ਸੇਮ ਨਾ ਕਿਹਾ ਕਿ ਤੁਹਾਨੂੰ ਫਿਲਮ ਦੇ ਵਿੱਚ ਪਤਾ ਲੱਗੂਗਾ ਤੁਸੀਂ ਫਿਰ ਵੀ ਓਵਰオール ਜਗਦੀਪ ਬਾਈ ਨਾਲ ਦੁਬਾਰਾ ਤੋਂ ਕੰਮ ਕਰਕੇ ਕਿਵੇਂ ਦਾ ਲੱਗ ਰਿਹਾ ਇਹ ਵੀ ਦੱਸ ਤੋ ਐਂਡ ਇਸ ਫਿਲਮ ਦੇ ਵਿੱਚ ਕੀ ਹੋਰ ਖਾਸ ਹੋਣ ਵਾਲਾ ਐਂਡ ਉਸ ਤੋਂ ਬਾਅਦ ਆਪਾਂ ਕੁਐਸਚਨ ਆਨਸਰਸ ਤੇ ਹੁੰਨੀ ਆ ਪ੍ਰੋਪਰਲੀ ਸਸ਼ੀ ਗਾਲ ਜੀ ਸਾਰਿਆਂ ਨੂੰ ਫਿਲਮ ਫਰੈਸ਼ ਹੋਣ ਵਾਲੀ ਐ ਇਹੋ ਜਿਹਾ ਕਨਸੈਪਟ ਨਹੀਂ ਆਇਆ ਆ ਸਟਾਈਲਾਈਜ਼ ਬਹੁਤ ਸੋਹਣੀ ਐ ਐਂਡ ਗਾਣੇ ਬਹੁਤ ਵਧੀਆ ਸਟੋਰੀ ਬਹੁਤ ਵਧੀਆ ਐ ਸਸਪੈਂਸ ਐ ਫਿਲਮ ਚ ਐਂਡ 올 ਇਨ 올 ਅਸੀਂ ਕਰਦਿਆਂ ਕਰਦਿਆਂ ਬਹੁਤ ਇੰਜੋਏ ਕੀਤਾ so that's the best part je team ikatthe ho ke kamm karde hai i think we are more excited to know with one film kithan de lagge because assi saryan ne enjoy aap kiti film banande banande hor das hor af questions <laughs> te aavange ok gurbas <laughs> bhai tusi puri lok itthe leke aaye ho apni naal puri tusi batalion nu vi chakki firde ho ha pura police wale dress character nu inna pyar kita ki itthe vi dress puri saryan nu sastrigaal ji pehla da ਮੈਂ ਕੈਰੈਕਟਰ ਚ ਰਿਹਾ ਸੀ ਭਾਜੀ ਫਿਲਮ ਚ ਵੀ ਮੈਂ ਜਦੋਂ ਸ਼ੂਟ ਖਤਮ ਹੋਇਆ ਇਸ ਤੋਂ ਬਾਅਦ ਵੀ ਮੈਨੂੰ ਲੱਗਦਾ ਮੈਨੂੰ ਬਹੁਤ ਟਾਈਮ ਲੱਗ ਗਿਆ ਕੈਰੈਕਟਰ ਚ ਬਾਹਰ ਆਉਣ ਤੋਂ ਤੇ ਬਹੁਤ ਵਧੀਆ ਲੱਗਿਆ ਜਗਦੀਪ ਰਗੇਂਦੇ ਸੀ ਇਦਾਂ ਹੀ ਆਣਾ ਤੂੰ ਤੇ ਉਹਨੇ ਕਿਹਾ ਠੀਕ ਆ ਸੋ ਇੰਜੋਏ ਕੀਤਾ ਭਾਜੀ ਠੀਕ ਹੈ ਤੁਹਾਡੇ ਤੋਂ ਇੱਕ ਮੈਂ ਕੁਐਸਚਨ ਪੁੱਛਾਂਗਾ ਤੁਸੀਂ ਕਦੇ ਜਗਦੀਪ ਬਾਈ ਨੂੰ ਇਦਾਂ ਰਿਕਵੈਸਟ ਤਾਂ ਨਹੀਂ ਕੀਤੀ ਬਾਕੀ ਸੀਨ ਬਾਅਦ ਚ ਕਰ ਲਾਂਗੇ ਪਹਿਲਾਂ ਮੈਨੂੰ ਨੀਰੂ ਤੇ ਤਾਨੀਆ ਨੂੰ ਫੜਨ ਵਾਲਾ ਕੋਈ ਸੀਨ ਕਰਾਓ ਫਿਰ ਉਹਦੇ ਵਿੱਚ ਮੇਰਾ ਜਦੋਂ ਡੇ 1 ਸੀਗਾ ਉਦੋਂ ਤਾਨੀਆਂ ਨਾਲ ਸੀਗਾ ਤੇ ਸੀਨ ਸੈਕਿੰਡ ਸੀਨ ਮੇਰਾ ਨੀਰੂ मैम ਨਾਲ ਸੀਗਾ ਉਦੋਂ ਮੈਂ ਬਹੁਤ ਮਤਲਬ ਨਰਵਸ ਸੀ ਆਬਵੀਅਸਲੀ ਨੀਰੂ मैम ਨਾਲ ਸੀਨ ਕਰਨਾ ਸੀ ਮੈਂ ਤਾਂ ਹਲੇ ਵੀ ਬਹੁਤ ਨਰਵਸ ਆ ਤੇ ਪਰ ਨੀਰੂ मैम ਨੇ ਬਹੁਤ ਕੰਫਰਟ ਫੀਲ ਕਰਾਇਆ ਤੇ ਬਹੁਤ ਵਧੀਆ ਹੋਇਆ ਭਾਜੀ ਬਹੁਤ ਵਧੀਆ ਹੈ ਕੀ ਗੱਲ ਭਾਜੀ ਥੈਂਕ ਯੂ ਸੋ ਮਚ ਥੈਂਕ ਯੂ ਯੂ ਨੋ ਓਵਰ ਟੂ ਅੰਬੀ ਭਾਈ ਅਸੀ ਗੱਲ ਹੀ ਸਾਰਿਆਂ ਕੋ ਭਾਈ ਤੁਹਾਨੂੰ ਪੁੱਛਣੀ ਤੁਸੀਂ ਆਪ ਹੀ ਦੇ ਲੋ ਬੋਲ ਦੋ ਤੁਸੀਂ ਤਾਂ ਆਪ ਹੀ ਬੋਲਨੇ ਚਾਹਤ ਕਰਦੇ ਲੋ ਅ ਨਹੀਂ ਇੱਕ ਮੋ ਟਾਈਮ ਨਾ ਬਾਈ ਨਾਲ ਅਸੀਂ ਵੈਸੇ ਬੈਠੇ ਸੀ ਡਿਸਕਸ ਕਰ ਰਹੇ ਸੀ ਤੇ ਮੈਂ ਕਿਹਾ ਜਿੱਦਾਂ ਬਾਈ ਜਿਵੇਂ ਫਿਲਮਾਂ ਲਿਖੀਆਂ ਨੇ ਯਾ ਰੋਮਾਂਟਿਕ ਹਨਾ ਸੈਡ ਉਹਦਾ ਤੇ ਮੈਂ ਕਿਹਾ ਵੀ ਬਾਈ ਕੋਈ ਮੂ ਆਪਣਾ ਜਿੱਦਾਂ ਸਸਪੈਂਸ ਥ੍ਰਿਲਰ ਟਾਈਪ ਕਹਿੰਦੇ ਹਾਂ ਸੋਚਿਆ ਤਾਂ ਹੈ ਕਦੇ ਦੇਖਾਂਗੇ ਜਿੱਦ ਦੇ ਕੋਈ ਗੇਮ ਪਈ ਤਾਂ ਉਹਦੇ ਪਾ ਦਾਂਗੇ ਤੇ ਬਾਕੀ ਜਿਵੇਂ ਅਸੀਂ ਸਾਰੇ ਜਣੀ ਗੱਲ ਹੋਈ ਆ ਗਈ ਮਨੀ ਹਿਸ ਦੇਖੀ ਸਾਰੇ ਜੋਸ਼ ਚ ਆਏ ਨੇ ਸੋ ਥੈਂਕ ਯੂ ਸੋ ਮੱਚ ਤੁਹਾਨੂੰ ਟ੍ਰੇਲਰ ਪਸੰਦ ਆਇਆ ਹੋਵੇ ਜੀ ਕਹਾਂ ਤਾਂ ਬਈ ਥੈਂਕ ਯੂ ਸੋ ਮੱਚ ਸੋ ਬਟ ਮਨੀ ਸਰ ਸਰ ਤੁਸੀਂ ਆਪਣੀ ਚਾਹਤ ਤੁਸੀਂ ਬੋਲੋ ਮੈਂ ਫਿਰ ਪੁੱਛਦਾ ਕੋਈ ਨਹੀਂ ਤੁਸੀਂ ਬੋਲਣ ਲੱਗੇ ਸੀ ਅੱਛਾ ਤੁਸੀਂ ਮੈਰਿਟ ਤੇ ਹੀ ਪੁੱਛਣ ਆੜੀ ਐਸੋਸੀਏਸ਼ਨ ਨੀਰੂ ਮੈਮ ਹੋਣ ਨਾਲ ਜਦੋਂ ਤੋਂ ਇਹ ਫਿਲਮਾ ਪ੍ਰੋਡਿਊਸ ਕਰ ਰਹੇ ਨੇ ਉਹਰ ਫਿਲਮ ਚ ਡਿਸਟ੍ਰੀਬਿਊਟਰ ਤੁਸੀਂ ਹੁੰਨੇ ਹੋ ਅੱਛਾ ਤੁਹਾਨੂੰ ਵੀ ਹੁਣੀ ਮਿਲੇ ਓਕੇ ਆਹ ਫਿਲਮ ਚ ਤੁਸੀਂ ਡਿਸਟ੍ਰੀਬਿਊਟਰ ਹੁੰਨੇ ਐਂਡ ਇਸ ਫਿਲਮ ਨੂੰ ਲੈ ਕੇ ਤੁਹਾਡੀ ਕੀ ਐਕਸਪੈਕਟੇਸ਼ਨ ਹੈ ਐਂਡ ਇਸ ਲਈ ਕੀ ਡਿਫਰੈਂਟ ਹੋਰ ਲੈ ਕੇ ਆ ਰਹੇ ਆ ਇਸ ਫਿਲਮ ਐਕਸਪੈਕਟੇਸ਼ਨ ਬਹੁਤ ਜ਼ਿਆਦਾ ਨਹੀਂ ਐਕਸਪੈਕਟੇਸ਼ਨ ਫਿਲਮ ਨੂੰ ਪਹਿਲੇ ਟੀਮ ਤੋਂ ਨੇ ਸੋ ਜਿਸ ਤਰ੍ਹਾਂ ਜਗਦੀਪ ਜੀ ਰਹੇ ਨੀਰੂ ਮੈਮ ਨੇ ਆਲਰੇਡੀ ਗੁਰਬਾਜ਼ ਦੀ ਪਹਿਲੀ ਫਿਲਮ ਵੀ ਅਸੀਂ ਡਿਸਟ੍ਰੀਬਿਊਟ ਕੀਤੀ ਸੀ ਸੋ ਇੱਕੋ ਇੱਕ ਇਮੋਸ਼ਨਲ ਐਂਗਲ ਵੀ ਹੈ ਛੋਟਾ ਬ੍ਰਦਰ ਹੈ ਸਾਡਾ ਔਰ ਪਲੱਸ ਫਿਲਮ ਜਿਸ ਤਰ੍ਹਾਂ ਤਾਨੇ ਨੇ ਆਲਰੇਡੀ ਕਿਹਾ ਕਿ ਬਹੁਤ ਫਰੈਸ਼ ਫਿਲਮ ਹੋਣ ਵਾਲੀ ਹੈ ਸੋ ਆਡੀਅנס ਨੂੰ ਇਹੀ ਚੀਜ਼ ਰਿਕੁਆਇਰਮੈਂਟ ਹੈ ਕਿ ਬਹੁਤ ਸਾਰੀ ਆਡੀਅנס ਜਿਹੜੀ 18 ਤੋਂ 25 ਸਾਲ ਦੀ ਹੈ ਉਹਨਾਂ ਨੂੰ ਵੀ ਲੱਗਦਾ ਕਿ ਯਾਰ ਸਾਡੇ ਲਈ ਕੰਟੈਂਟ ਕਿੱਥੇ ਹੈ ਸੋ ਇਹ ਫਿਲਮ ਉਸੇ ਆਡੀਅੰਸ ਨੂੰ ਟਾਰਗੇਟ ਰੱਖ ਕੇ ਡੇ 1 ਤੋਂ ਬਣਾਈ ਗਈ ਹੈ ਜਿਹਨਾਂ ਦਾ ਬਹੁਤ ਹਿਊਜ ਵੋਲਿਊਮ ਆਫ ਪਬਲਿਕ ਜਿਹੜਾ ਬਹੁਤ ਟਾਈਮ ਤੋਂ ਸਿਨੇਮਾ ਤੋਂ ਮਿਸਿੰਗ ਹੈ ਇਹ ਫਿਲਮ ਵਾਪਸ ਲੈ ਕੇ ਆ ਐਂਡ ਗੁਰਬਾਜ਼ ਬਾਈ ਦੀ ਹੁਣ ਬਾਕੀ ਫੋਰਚਨਲ ਆਪਾਂ ਗੱਲ ਕਰਦੇ ਹਾਂ ਸਰ ਤੁਸੀਂ ਦੱਸੋ ਜੀ ਮੁਜਰਮ ਫੜੇਗੇ ਫਿਲਮ ਦੇ ਵਿੱਚ ਚਲੋ ਐਂਡ ਪੁਰਾਣਾ ਦੱਸਿਆ ਵੀ ਫੜੇਗੇ ਮੈਂ ਮਨੇ ਪਹਿਲਾਂ ਹੀ ਇਧਰ ਟਿੱਡੀ ਅੱਖ ਨਾਲ ਦੇਖਤਾ ਵੀ ਗਿਆ ਤੁਸੀਂ ਹਾਂ ਤੁਸੀਂ ਆਪ ਹੀ ਦੱਸੋ ਨਹੀਂ ਨਹੀਂ ਮੇਰੇ ਨਾਲ ਤਾਂ ਧੋਖਾ ਜਾ ਹੋਇਆ ਮੈਂ ਅਸੀਂ ਉਹਦੇ ਵਿੱਚ ਕੁਝ ਹੋਰ ਹੀ ਦੇਖੂਗੇ ਮੈਨੂੰ ਅੱਛਾ ਚਲੋ ਆ ਪਾਰਟ ਬਹੁਤ ਵਧੀਆ ਜਣੀ ਜਿੰਨਾ ਕੁ ਵੀ ਸਾਨੂੰ ਕੰਮ ਇਸ ਫਿਲਮ ਦੇ ਵਿੱਚ ਮਿਲਿਆ ਹੈ ਅਸੀਂ ਬੜੀ ਵਕੂਫੀ ਨੁਮਾਇਆ ਹੈ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਅਸੀਂ ਸਾਰੇ ਨੇ ਐਂਟਰਟੇਨਮੈਂਟ ਦਿੱਤਾ ਹੈ ਤੇ ਔਰ ਫਿਲਮ 'ਚ ਕੰਮ ਵੀ ਕੀਤਾ ਹੈ ਮੈਂ ਜਗਦੀਪ ਭਾਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹੈ ਔਰ ਫਿਲਮ ਦੇਖੋਗੇ ਤਾਂ ਹੋਰ ਜ਼ਿਆਦਾ ਸਵਾਦ ਆਊਗਾ ਮੈਂ ਸਾਰੀ ਪ੍ਰਸ਼ੰਸਾ ਤੁਹਾਨੂੰ ਕਰਦਾ ਸਤਿ ਸ੍ਰੀ ਅਕਾਲ ਥੈਂਕ ਯੂ ਸੋ ਮਚੀ ਹਾਂਜੀ ਤੁਸੀਂ ਵੀ ਪਲੀਜ਼ ਸਤਿ ਸ੍ਰੀ ਅਕਾਲ ਜੀ ਮੈਂ ਕੁਲਵਿੰਦਰ ਕੌਰ ਤੇ ਅਕਸਰ ਤੁਸੀਂ ਮੈਨੂੰ ਸੋਸ਼ਲ ਮੀਡੀਆ ਤੇ ਹਾਸਦੇ ਖੇੜਦੇ ਸਾਨੂੰ ਹਸਦੇ ਦੇਖਿਆ ਹੋਣਾ ਤੇ ਪਹਿਲੀ ਵਾਰੀ ਮੈਂ ਇਸ ਫਿਲਮ ਦਾ ਹਿੱਸਾ ਬਣਨ ਜਾ ਰਹੀ ਹਾਂ ਤੇ ਬਹੁਤ ਮਜ਼ਾ ਆਇਆ ਸਾਰੀ ਫਿਲਮ ਨਾਲ ਸਾਰਿਆਂ ਨਾਲ ਕੰਮ ਕਰਕੇ ਤੇ ਅਸੀਂ ਇਹਦੇ ਵਿੱਚ ਆ ਮੈਡਮ ਹੋਰਾ ਨੂੰ ਫੜਨਾ ਤੇ ਇਹਨਾਂ ਨੇ ਸਾਨੂੰ ਭੁਜਾਇਆ ਬਹੁਤ ਇਹਨਾਂ ਨੇ ਸਾਨੂੰ ਬਹੁਤ ਉਲਝਾ ਕੇ ਰੱਖਿਆ ਪਰ ਫੜ ਅਸੀਂ ਲੈਣੀ ਆਏ ਇਹ ਤੁਸੀਂ ਫਿਲਮ ਚ ਦੇਖੋ ਕਿਵੇਂ ਫੜੀਆਂ ਅਸੀਂ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਧੰਨਵਾਦ ਥੈਂਕ ਯੂ ਵਟੂ ਪ੍ਰਭ ਭਾਈ ਭਾਈ ਮੈਂ ਤੁਹਾਨੂੰ ਇਹ ਸਿੰਪਲ ਪੁੱਛੂੰਗਾ ਤੁਸੀਂ ਪਹਿਲਾਂ ਜਗਦੀਪ ਬਾਈ ਨਾਲ ਮੋਹ ਦੇ ਵਿੱਚ ਵੀ ਕੰਮ ਕੀਤਾ ਐ ਔਰ ਉਸ ਮੋਹ ਜਦੋਂ ਸ਼ੁਰੂ ਹੋਦੀ ਨਾ ਇੰਟਰਵਲ ਤੋਂ ਪਹਿਲਾਂ ਐ ਲੱਗਦਾ ਵੀ ਇਹਦੇ ਔਰ ਕੋਸਾ ਹੌ ਕੈਰੈਕਟਰ ਹੈ ਨਹੀਂ ਜਿੰਨਾ ਅਨ ਉਤੋਂ ਬਾਅਦ ਹੀ ਜਦੋਂ ਫਲਿੱਪ ਹੁੰਦਾ ਕਾ ਮੈਂ ਬੰਦਾ ਨਫ਼ਰਤ ਕਰਨ ਲੱਗ ਜਾਂਦਾ ਤੁਹਾਨੂੰ ਸੋ ਇਸ ਫਿਲਮ ਚ ਵੀ ਕੈਰੈਕਟਰ ਇਦਾਂ ਦਾ ਹੀ ਆ ਜਾਂ ਕੁਝ ਹੋਰ ਹੋਣ ਵਾਲਾ ਹੈ ਜਾਂ ਇਸ ਚ ਵੀ ਅ ਪੰਨਾ ਸਸੀ ਗਾਲ ਜੀ ਸਾਰਿਆਂ ਨੂੰ ਤੇ ਇਸ ਫਿਲਮ ਦੇ ਵਿੱਚ ਮੇਰਾ ਜਿਹੜੀ ਕਾਸਟਿੰਗ ਸੀਗੀ ਉਹ ਆਪਣੇ ਆਪ ਚ ਬਹੁਤ ਐਕਸਾਈਟਿੰਗ ਸੀਗੀ ਪਹਿਲਾਂ ਮੇਰਾ ਕੈਰੈਕਟਰ ਕੁਝ ਹੋਰ ਸੀਗਾ ਤਾਂ ਮੇਰੇ ਮੌਕੇ ਤੇ ਜਗਦੀਪ بھائی ਨੇ ਚੇਂਜ ਕਰਤਾ ਸੀ ਪਰ ਮੈਨੂੰ ਬਹੁਤ ਵਧੀਆ ਲੱਗਿਆ ਕੈਰੈਕਟਰ ਕਰਕੇ ਵੀ ਕਿਉਂਕਿ ਮੈਨੂੰ ਸ਼ੁਰੂ ਤੋਂ ਨਾ ਯੂਨੀਫਾਰਮ ਬਹੁਤ ਫੈਸੀਨੇਟ ਕਰਦੀ ਆ ਕੋਈ ਵੀ ਯੂਨੀਫਾਰਮ ਆ ਭਾਵੇਂ ਪੁਲਿਸ ਦੀ ਹੋਵੇ ਆਰਮੀ ਦੀ ਹੋਵੇ ਮੈਨੂੰ ਬਹੁਤ ਵਧੀਆ ਤੇ ਮੈਨੂੰ ਇਹੀ ਚਾਹ ਹੁੰਦਾ ਸੀ ਦਿੱਲੀ ਵੀ ਮੈਂ ਅੱਜ ਪੁਲਿਸ ਵਾਲੀ ਵਰਦੀ ਪੋਣੀਆ ਪੱਗ ਬੰਨ੍ਹਣੀ ਆ ਤਾਂ ਇਹ ਤੇ ਇੱਕ ਤੀਰ ਮੇਰੀ ਹੋਰ ਥੋੜੇ ਮੈਂ ਟਾਈਮ ਲਵਾਂਗਾ ਸੌਰੀ ਅ ਜਦੋਂ ਨਾ ਜੀਨੇ ਮੇਰਾ ਦਿਲ ਲੁੱਟਿਆ ਸੀ ਨਾ ਉਹਦੋਂ ਅਸੀਂ ਸਕੂਲ 'ਚ ਹੁੰਦੇ ਸੀ ਤੇ ਉਦੋਂ ਨਾ ਸਾਰਿਆਂ ਨੂੰ ਨਾ ਉਹ ਡਾਇਲੋਗ ਇਕੱਲਾ ਇਕੱਲਾ ਸੀਨ ਮੂੰਹ ਜਵਾਨੀ ਆ ਸੀ ਤੇ ਜਿਵੇਂ ਹੁਣ ਵਰਡ ਚੱਲਦਾ ਨਾ ਮੈਨੀਫੈਸਟ ਉਦੋਂ ਅਸੀਂ ਜਿਵੇਂ ਕਲਾਸ ਮੇਟ ਹੀ ਜਾਂ ਫਿਰ ਵੈਨ 'ਚ ਸੀ ਸਾਰੇ ਨਾ ਉਹਨੂੰ ਇਨੈਕਟ ਕਰਦੇ ਰਹਿੰਦੇ ਸੀ ਕਿ ਵੀ ਹਨਾ ਜਿਵੇਂ ਇੱਕ ਜਣਾ ਗਿੱਪੀ ਬਾਣ ਆਂਦਾ ਸੀ ਇੱਕ ਦਿਲਜੀਤ ਬਾਈ ਨਾ ਇਦਾਂ ਤਾਂ ਅਸੀਂ ਇਨੈਕਟ ਕਰਦੇ ਰਹੇ ਸੀ ਤਾਂ ਸ਼ਾਇਦ ਉਹRenderTarget ਨੇੜੇ ਹੋ ਕੇ ਉਹ ਤੋਂ ਸੁਣਦੀ ਸੀ ਜਾਂ ਦੇਖਦੀ ਸੀ ਤੇ ਅੱਜ ਮੈਂ ਮੈਮ ਨਾਲ ਸਕਰੀਨ ਸ਼ੇਅਰ ਕਰ ਰਿਹਾ ਤਾਂ ਇਹ ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ। ਥੈਂਕ ਯੂ ਸੋ ਮੱਚ ਸਾਰਿਆਂ ਦਾ ਤੇ ਬਹੁਤ ਇੰਜੋਏ ਕੀਤਾ ਬਹੁਤ ਇੰਜੋਏ ਕੀਤਾ ਸੀ ਸਾਰਿਆਂ ਨੇ। ਕੀ ਬਾਤ ਹੈ ਵੀਰੇ 올 द बेस्ट ਹਾਂਜੀ ਉਹਨਾਂ ਨੂੰ ਪਲੀਜ਼ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਵੀਰਪਾਲ ਆ ਤੇ ਜਿੱਦਾਂ ਸਾਰਿਆਂ ਨੇ ਕਿਹਾ ਕਿ ਇਹ ਫਰੈਸ਼ ਮੂਵੀ ਆ ਸੱਚੀ ਸਾਰੀ ਟੀਮ ਵੀ ਬਹੁਤ ਵਧੀਆ ਵਾ ਪਹਿਲੀ ਵਾਰੀ ਸੀਗਾ ਕਿ ਇੰਨੇ ਵਧੀਆ ਪ੍ਰੋਡਿਊਸਰਸ ਨੇ ਇੰਨੇ ਵਧੀਆ ਸਾਰਾ ਉੱਥੇ ਫੈਮਿਲੀ ਮਾਹੌਲ ਸੀਗਾ ਕਿ ਜਦਨ ਨੀਰੂ ਮੈਮ ਇੰਨੇ ਵੱਡੇ ਸਟਾਰ ਨੇ ਨਾ ਉਹਨਾਂ ਨਾਲ ਜਦਨ ਪਹਿਲੇ ਦਿਨ ਮਿਲਣਾ ਸੀਗਾ ਤਾਂ ਥੋੜੇ ਨਰਵਸ ਸੀਗੇ ਮੈਂ ਸਿਰਫ ਉਹਨਾਂ ਨੂੰ ਟਿਕ ਟਿਕ ਲਾ ਕੇ ਦੇਖ ਹੀ ਰਹੀ ਸੀਗੀ ਤੇ ਛੋਟੇ ਹੁੰਦੇ ਜਿਵੇਂ ਦੇਖਦੇ ਸੀ ਅੱਜ ਸੁਪਨਾ ਪੂਰਾ ਹੋਇਆ ਮੈਮ ਨੇ ਸਕਰੀਨ ਸ਼ੇਅਰ ਕਰਕੇ ਤੇ ਬਹੁਤ ਮਜ਼ਾ ਆਇਆ ਕਿ ਆਪਾਂ ਜੀ ਥੈਂਕ ਯੂ ਸੋ ਮਚ ਸੋ ਤੁਸੀਂ ਇੱਤਨੀ ਮਾਈਕ ਪਾਸ ਕਰਦੇ ਹੋ ਤੈਨੂੰ ਸੋ ਆਪਾਂ ਪ੍ਰੋਡਿਊਸਰਸ ਵੱਲ ਵੀ ਆਈਏ ਐਂਡ ਉਹ ਤੋਂ ਬਾਅਦ ਫੇਅਰ ਗੱਲਾਂ ਕਰਦੇ ਹਾਂ ਹਾਂਜੀ ਸਸਿਗਾ ਜੀ ਸਾਰਿਆਂ ਨੂੰ ਜਗਦੀਪ بھائی ਨਾਲ ਪਿਛਲੇ 2-3 ਸਾਲ ਤੋਂ ਮੀਟਿੰਗ ਹੋ ਰਹੀ ਸੀ ਨਾ ਇਹ ਪੰਜਾਬੀ ਇੰਡਸਟਰੀ ਲਈ ਕੁਝ ਵੱਖਰਾal ਕਰੀਏ ਹਨ ਜੋ ਫਿਲਮਾਂ ਨਹੀਂ ਬੰਦੀਆਂ ਕੁਝ हटके ਕਰੀਏ ਤੇ ਮਤਲਬ ਬਾਈ ਦੇਖ ਅਸੇ ਤਾ ਇਹ ਬਾਈ ਹਲੀ ਰੁਕ ਜਾਓ ਵਧੀਆ ਪ੍ਰੋਜੈਕਟ ਜਾਂ ਕਨਸੈਪਟ ਨਹੀਂ ਹੈ ਜਦੋਂ ਵੱਖਰੀ ਚੀਜ਼ ਆਉਗੀ ਹਨ ਜਿੱਦਾਂ ਪੰਜਾਬੀ ਇੰਡਸਟਰੀ ਨੂੰ ਕੁਝ ਵੱਖਰਾ ਮਿਲੇਗਾ ਪਉਦੋ ਕਰਾਂਗੇ ਹਨ ਤੇ ਪਿਛਲੇ ਸਾਲ ਫਿਰ ਬਾਈ ਨਾਲ ਸਾਰੀ ਪਲੈਨਿੰਗ ਹੋਈ ਤੇ ਨੀਰੂ मैम ਤੇ ਤਾਨੀਆਂ ਦੇ ਨਾਲ ਮਤਲਬ ਇੰਨਾ ਵਧੀਆ ਸੈਟ ਤੇ এনवायरमेंट ਸੀਗਾ ਤੇ ਫੈਮਿਲੀ ਤਰ੍ਹਾਂ ਨੇ ਕੰਮ ਕੀਤਾ ਹਨ ਜਿਵੇਂ ਸੁਣਦੇ ਆ ਵੱਡੇ ਆਰਟਿਸਟ ਹੈ ਉਹਨਾਂ ਚ ਬਿਲਕੁਲ ਹੰਬਲ ਦੋਨੋ ਪਰਸਨ ਹੈ ਤੇ ਪਤਾ ਹੀ ਨਹੀਂ ਲੱਗਿਆ ਸ਼ੂਟਿੰਗ ਦੇ 30 40 ਦਿਨ ਕਿਵੇਂ ਲੱਗੇ ਤੇ ਜਗਦੀਪ ਬਾਈ ਦੀ ਉਹਨਾਂ ਜਿੰਨੀ ਤਾਰੀਫ ਕਰਨ ਲਈ ਘੱਟ ਹੈ ਭਰਾਵਾਂ ਵਾਂਗੂ ਬਾਈ ਨੇ ਹਮੇਸ਼ਾ ਟ੍ਰੀਟ ਕੀਤਾ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਮੀਡੀਆ ਵਾਲੇ ਸਪੋਰਟ ਕਰੋਗੇ ਤੇ ਪੰਜਾਬ ਦੀ ਇੰਡਸਟਰੀ ਜਾਂ ਪੰਜਾਬੀ ਆਡੀਅנס ਫਿਲਮ ਨੂੰ ਦੇਖ ਕੇ ਸਾਨੂੰ ਪ੍ਰੋਡਿਊਸਰ ਹੋਰ ਕਰੋਗੇ ਸਪੋਰਟ ਕਿ ਅਸੀਂ ਹੋਰ ਫਿਲਮਾ ਬਣਾ ਪਾਈਏ ਕੀ ਆਵਾਜ਼ ਬਾਈ ਥੈਂਕ ਯੂ ਸੋ ਮੱਚ ਹੁਣ ਇੱਧਰ ਅੱਛਾ ਸਰ ਸੰਤੋਸ਼ ਸਰ ਆਜੋ ਜੀ ਸਰ ਤੁਸੀਂ ਲੁੱਕ ਲੁੱਕ ਕੇ ਕਿਉਂ ਰਹੇ ਹੋ ਇੱਧਰ ਆਓ ਸਰ ਲੈ ਇਹ ਮਾਈਕ ਜਗਦੀਪ ਜੀ ਤੁਸੀਂ ਪਹਿਲੇ ਇੱਧਰ ਮੜ ਜਾਓ ਕੁਝ ਕਹੋ ਇੱਧਰ ਪ੍ਰੋਡਿਊਸਰਸ ਨੇ ਇਹਨਾਂ ਨੂੰ ਕੁਝ ਕੀ ਕਹਿਣਾ ਚਾਹੁੰਗੇ ਮੈਂ ਤੇ ਸੰਤੋਸ਼ ਜੀ ਐਕਚੁਅਲੀ ਜਦੋਂ ਮੈਂ ਬਿਲਕੁਲ ਹੀ ਸਟ੍ਰਗਲਰ ਸੀਗਾ ਅਸੀਂ ਪਹਿਲੀ ਫਿਲਮ ਕਰ ਰਹੇ ਸੀਗੇ ਉਹ ਅਨਫੋਰਚੂਨੇਟਲੀ ਉਹ ਫਿਲਮ ਬਣੀ ਨਹੀਂ ਸੀ ਅਸੀਂ ਉਦੋਂ ਤੋਂ ਇਕੱਠੇ ਮਿਲੇ ਤੇ ਫਿਰ ਰੋਜ ਹੀ ਦਾ ਮਤਲਬ ਅਸੀਂ ਬੰਬੇ ਰੋਜਾਂ ਨੂੰ ਹੀ ਮਿਲਦੇ ਆ ਤੇ ਉੱਥੋਂ ਲੈ ਕੇ ਸਾਡੀ ਜਰਨੀ ਇੱਥੋਂ ਤੱਕ ਆਈ ਹੈ ਤੇ ਅਸੀਂ ਵਧੀਆ ਦੋਸਤ ਹੈ ਬਹੁਤ ਸੋ ਵਧੀਆ ਲੱਗਦਾ ਕੰਮ ਕਰਕੇ ਤੇ ਇੱਕ ਦੂਜੇ ਨੂੰ ਦੇਖ ਕੇ ਇੱਕ ਦੂਜੇ ਦੀ ਜਰਨੀ ਦੇਖ ਕੇ ਕਿ ਯਾਰ ਕਦੇ ਸੋਚਦੇ ਹੁੰਦੇ ਸੀ ਔਰ ਅੱਜ ਆਪਾਂ ਫਿਲਮਾਂ ਕਰਦੇ ਆ ਸੋ ਕਿਸਮਤ ਵਾਲੇ ਆ ਕਿ ਸਾਡੇ ਸੁਪਨੇ ਪੂਰੇ ਹੋਏ ਕੀ ਬਾਤ ਹੈ ਭਾਈ ਮੈਂ ਇੱਕ ਨਾ ਅਸੀਂ ਪੋਸਟਰ ਦੇਖ ਰਹੇ ਹਾਂ ਤੁਹਾਨੂੰ ਸਾਰਿਆਂ ਨੂੰ ਕੁਐਸਚਨ ਹੈ ਐਨ ਤੁਹਾਨੂੰ ਨੀਰੂ ਮੈਮ ਨੇ ਤਾਂ ਆਇਆ ਕਿ ਇਸ ਦੇ ਵਿੱਚ ਨਾ ਤੁਸੀਂ نیچے ਲਿਖਿਆ ਹੋਇਆ ਹੈ ਕਿ ਸਾਰੀਆਂ ਕੁੜੀਆਂ ਚਿੜੀਆਂ ਨਹੀਂ ਹੁੰਦੀਆਂ ਕੁਝ ਇੱਲਾ ਵੀ ਹੁੰਦੀਆਂ ਨੇ ਤੇ ਮੈਂ ਤੁਸੀ ਇਹ ਦੱਸੋ ਕਿ ਮੁੰਡੇ ਜਿਹੜੇ ਕੁੜੀਆਂ ਨੂੰ ਚਿੜੀਆਂ ਸਮਝਦੇ ਆ ਕਿਉਂ ਇੱਲਾ ਵਰਡ ਯੂਜ਼ ਕੀਤਾ ਤੁਸੀਂ ਕਿਉਂ ਯੂਜ਼ ਕੀਤਾ ਆ ਉਹ ਤਾਂ ਯੂਜ਼ ਕੀਤਾ ਕਿਉਂਕਿ ਹਮੇਸ਼ਾ ਚਿੜੀ ਨੂੰ ਕੁੜੀਆਂ ਨੂੰ ਲਾਈਕ ਵਿਚਾਰਾ ਦੇਖਿਆ ਜਾਂਦਾ ਹੈ ਹਨ ਬਟ ਹੁਣ ਉਹੋ ਜਿਹਾ ਟਾਈਮ ਨਹੀਂ ਹੈ ਅੱਜ ਦੀਆਂ ਕੁੜੀਆਂ ਆਪਣੇ ਆਪ ਨੂੰ ਸਟੈਂਡ ਕਰਦੀਆਂ ਆਪਣੇ ਲਈ ਅਰਨ ਵੀ ਕਰਦੀਆਂ ਪਹਿਲਾਂ ਵਾਂਗ ਨਹੀਂ ਗਾ ਕੇ ਹੁਣ ਕਿਸੇ ਤੇ ਡਿਪੈਂਡੈਂਟ ਹੈ ਹਨ ਹੁਣ ਆਪਣੀ ਲੜਾਈ ਉਹ ਆਪ ਲੜ ਸਕਦੀਆਂ ਸੋ ਤਾਂ ਉਹ ਚਿੜੀਆਂ ਨਹੀਂ ਹੈ ਹੁਣ ਇਲਾ ਹੈ ਕੀ ਬਾਤ ਤੋ ਇੱਕ ਚੀਜ਼ ਮੈਂ ਹੋਰ ਮਤਲਬ ਵਿੱਚ ਟੋਕ ਕੇ ਕਹੂੰਗਾ ਪ੍ਰਭ ਤੋ ਮੈਨੂੰ ਯਾਦ ਆਇਆ ਤੋ ਐਸ ਫਿਲਮ ਦੇ ਵਿੱਚ ਨਾ ਇੱਕ ਬੜੀ ਵਧੀਆ ਮਤਲਬ ਗੱਲ ਹੋਈ ਕਿ ਪ੍ਰਭ ਜਿਹੜਾ ਅੰਬੀ ਨੇ ਕਰੈਕਟਰ ਕਰ ਰਿਆ ਸੀ ਉਹ ਅੰਬੀ ਨੇ ਕੀਤਾ ਤੇ ਜਿਹੜਾ ਅੰਬੀ ਕਰੈਕਟਰ ਕਰ ਰਿਆ ਸੀ ਉਹ ਪ੍ਰਭ ਦਾ ਸੋ ਅੰਬੀ ਭਾਈ ਬਹੁਤ ਚਿਰ ਤੋਂ ਇੰਡਸਟਰੀ ਦੇ ਵਿੱਚ ਐ ਤੇ ਅਨਫੋਰਚਨਟਲੀ ਜਦੋਂ ਅਸੀਂ ਲਿਖ ਰਹੇ ਸੀਗੇ ਤੇ ਅੰਬੀ ਦਾ ਜੋ ਕਰੈਕਟਰ ਸੀਗਾ ਉਹ ਉਹਨਾਂ ਵਧੀਆ ਨਹੀਂ ਸੀਗਾ ਤੇ ਪਰ ਜੋ ਪ੍ਰਭ ਕਰੈਕਟਰ ਕਰ ਰਿਆ ਸੀ ਉਹ ਕਰੈਕਟਰ ਜ਼ਿਆਦਾ ਵਧੀਆ ਸੀਗਾ ਤਾਂ ਅਸੀਂ ਪ੍ਰਭ ਨੂੰ ਕਿਹਾ ਕਿ ਯਾਰ ਤੂੰ ਤਾਂ ਨਵਾਂ ਐ ਚੱਲ ਤੈਨੂੰ ਹਜੇ ਹੋਰ ਮੌਕੇ ਮਿਲਣਗੇ ਵੀ ਅੰਬੀ ਭਾਈ ਵੇਸਟ ਹੋ ਜਾਊਗਾ ਤਾਂ ਆਪਾਂ ਤੁਹਾਡੇ ਕਰੈਕਟਰ ਚੇਂਜ ਕਰ ਦਿੰਨੇ ਇੱਕ ਦੂਜੇ ਨਾਲ ਰਿਵਰਸ ਕਰ ਦਿੰਨੇ ਸੋ ਅਸੀਂ ਉਹਨਾਂ ਦੇ ਕਰੈਕਟਰ ਬਦਲ ਤੇ ਔਰ ਫਿਰ ਜਦੋਂ ਅਸੀਂ ਕੰਮ ਕਰ ਰਹੇ ਸੀ ਇਹ ਚ ਦੇਖੋ ਕਿ ਤੁਹਾਡੀ ਗੁੱਡਵਿਲ ਕਿਵੇਂ ਕੰਮ ਆਉਂਦੀ ਹੈ ਹੁਣ ਫਿਲਮ ਦੇ ਵਿੱਚ ਪ੍ਰਭ ਦਾ ਕਰੈਕਟਰ ਜਿਆਦਾ ਵਧੀਆ ਹੈ ਸੋ ਕਈ ਵਾਰੀ ਤੁਸੀਂ ਜੇ ਕੋਈ ਚੰਗਾ ਕੰਮ ਕਰਦੇ ਹੋ ਤਾਂ ਤੁਹਾਨੂੰ ਨਾਲ ਦੇ ਨਾਲ ਹੀ ਫਲ ਮਿਲਦਾ ਉਹਦਾ ਕੀ ਆ ਮਤ ਹੈ ਭਾਈ ਸੋ ਭਈ ਉਹ ਤਾਂ ਨਾਰਮਲੀ ਵੀ ਆਪਾਂ ਕਰਦੇ ਕਿ ਤੁਸੀਂ ਜਦੋਂ ਕਾਸਟਿੰਗ ਵੀ ਕਰਦੇ ਹੋ ਜਿਵੇਂ ਹੁਣ ਤੁਸੀਂ ਆ ਪ੍ਰਭ ਭਾਈ ਵਾਲੀ ਦੱਸੀ ਜਾਂ ਨੰਬੀ ਭਾਈ ਵਾਲੀ ਆਪ ਪੂਰਾ ਇਨਵੋਲਵ ਰਹਿੰਦੇ ਹੋ ਨਾਲ ਹੈਨਾ ਐਂਡ ਤੁਸੀਂ ਕਿਸੇ ਤੇ ਜਿਆਦਾ ਡਿਪੈਂਡਡ ਨਹੀਂ ਆਪ ਪੂਰਾ ਇਕੱਲੀ-ਕੱਲੀ ਚੀਜ਼ ਐਂਡ ਜਦੋਂ ਮੂਵੀ ਲਿਖੀ ਫਫੇ ਗੁੱਟਨੀਆ ਨੀਰੂ मैम ਤੇ ਤਾਨੀ मैम ਪਹਿਲਾਂ ਨਾਮ ਹੀ ਸੀ ਬਸ ਇੰਨੋਂ ਨੂੰ ਲੈ ਹਾਂਜੀ ਜਦੋਂ ਐਕਚੁਅਲੀ ਅਸੀਂ ਹਜੇ ਡਵੈਲਪ ਡਵੈਲਪਿੰਗ ਸਟੇਜ 'ਚ ਹੀ ਸੀਗਾ ਸੋ ਉਦੋਂ ਹੀ ਮੈਂ ਨੀਰੂ ਮੈਮ ਨੂੰ ਸੁਣਾਈ ਸੀ ਉਦੋਂ ਹੀ ਤਾਨਿਆ ਨੂੰ ਸੁਣਾਈ ਸੀਗੀ ਤੋ ਆਈਡਲੀ ਕਿਉਂਕਿ ਸਿਚੁਏਸ਼ਨ ਫਿਲਮ ਦੀ ਕਹਾਣੀ ਵੀ ਇਹੋ ਜਿਹੀ ਡਿਮਾਂਡ ਕਰਦੀ ਸੀ ਕਿ ਦੋ ਕੁੜੀਆਂ ਇੱਕ ਥੋੜੀ ਵੱਡੀ ਚਾਹੀਦੀ ਸੀ ਸਾਨੂੰ ਇੱਕ ਥੋੜੀ ਜੰਨ ਚਾਹੀਦੀ ਸੀ ਸੋ ਉਸ ਤਰੀਕੇ ਦਾ ਕੰਬੀਨੇਸ਼ਨ ਸੀਗਾ ਸੋ ਸਟਾਰਟਿੰਗ ਤੋਂ ਇਹੀ ਮਾਈਂਡ ਸੀਗੇ ਤੇ ਲੱਕੀਲੀ ਸਾਨੂੰ ਉਹੀ ਕਾਸਟ ਮਿਲ ਗਈ ਜੋ ਸੋਚੀ ਸੀ ਓਕੇ ਥੈਂਕ ਯੂ ਐਂਡ ਨਿਰੂਮੇ ਮੈਂ ਤਾਨੀਆ ਤੁਹਾਨੂੰ ਕੁਐਸਚਨ ਆ ਜਦੋਂ ਪਹਿਲੀ ਵਾਰ ਟਾਈਟਲ ਸੁਣੇ ਫੱਫੇ ਕੁੱਟਣੀਆਂ ਪਹਿਲੀ ਚੀਜ਼ ਦਿਮਾਗ 'ਚ ਕੀ ਆਈ ਵਨ ਵਰਡ ਦੱਸ ਦੋ ਜਾਏ ਮਤਲਬ ਕੀ ਆ ਮੀਨਿੰਗ ਦੱਸ ਮੈਨੂੰ ਤਾਂ ਅਜ ਵੀ ਨਹੀਂ ਪਤਾ ਜਿੰਨਾ ਕਿ ਦੱਸਿਆ ਭਾਈ ਨੇ ਤੁਸੀਂ ਆਪ ਦੱਸੋ ਫੱਫੇ ਕੁੱਟਣੀਆਂ ਦਾ ਮਤਲਬ ਕੀ ਆ ਐਸ ਪਰ ਨਿਰੂ ਆਜਾ ਮੈਨੂੰ ਯਾਦ ਨਹੀਂ ਮੇਰੀ ਮੀਨਿੰਗ ਕੀ ਆ ਯੂ ਨੋ ਯੂ ਰਿਮੈਂਬਰ ਤਾਨੀਆ ਜੀ ਦੱਸੋਗੇ ਟ੍ਰਿਕ ਕਲੇਸ਼ੀ ਪਾਉਂਦੇ ਰਹਿੰਦੇ ਆਂ ਕੁਛ ਨਾ ਕੁਛ ਬਸ ਐਹੀ ਮਤਲਬ ਚਲ ਹੁਣ ਤੁਹਾਡੇ ਦੋਨਾਂ ਲਈ ਇੱਕ ਟਾਸਕ ਹੈ ਛੋਟਾ ਜਿਹਾ ਠੀਕ ਹੈ ਹੁਣ ਤੁਸੀਂ ਕੀ ਕਰਨਾ ਹੈ ਤੁਸੀਂ ਦੋਨਾਂ ਨੇ ਫਫੇ ਘੁੱਟਣੇ ਆ ਠੀਕ ਹੈ ਤੁਸੀਂ ਚਾਹੇ ਅਸਿਊਮ ਕਰ ਲਓ ਮੂਵੀ ਦਾ ਸੈੱਟ ਹੈ ਜਗਦੀਪ ਭਾਈ ਹੈ ਹਨਾ ਗੁਰਬਾਜ਼ਪਾ ਜੀ ਨੇ ਐਂਡ ਪ੍ਰੋਡਿਊਸਰ ਨੇ ਸੰਤੋਸ਼ ਸਰ ਬੈਠੇ ਇੰਨਾ ਬਾਰੇ ਫਫੇ ਘੁੱਟਣੇ ਤੁਸੀਂ ਆਪਸ ਵਿੱਚ ਦੋਨਾਂ ਨੇ ਹਾਂਜੀ ਐਨੀ ਫਿਲਮ ਬਣਾਤੀ ਫਫੇ ਘੁੱਟਣੀਆਂ ਐਨੇ ਪ੍ਰੋਡਿਊਸਰਾਂ ਦੇ ਪੈਸੇ ਲਾਦੇ ਤੇ ਲਾਈਵ 'ਚ ਫਫੇ ਘੁੱਟਣੇ ਪ੍ਰੋਡਿਊਸਰ ਵੀ ਨਾਲ ਹੀ ਨਹੀਂ ਨਹੀਂ ਤੁਸੀਂ ਜੇ ਫਫੇ ਘੁੱਟਣ ਵਾਲੇ ਕੰਮ ਵੇਖਣਾ ਤੁਸੀਂ ਸਾਡੀ ਫਿਲਮ ਵੇਖੋ ਬਹੁਤ ਪੈਸੇ ਲਾਤੇ ਪ੍ਰੋਡਿਊਸਰਾਂ ਨੇ ਦੋ ਚਲੋ ਥੈਂਕ ਯੂ ਸੋ ਮੱਚ ਐਂਡ ਮੇਰੇ ਕੋਲ ਹੁਣ ਕੁਝ ਕੁਐਸਚਨਸ ਆਇਨੇ ਮੀਡੀਆ ਵੱਲੋਂ ਮੈਂ ਉਹ ਪੁੱਛੂੰਗਾ ਜਿੰਨਾਂ ਲਈ ਜਿਹੜੇ ਵੀ ਕੁਐਸਚਨਸ ਨੇ ਤੁਸੀਂ ਉਹਨਾਂ ਦੇ ਆਂਸਰਸ ਦੋਗੇ ਸੋ ਕੁਐਸਚਨ ਹੈ ਨਿਰਮੈਨ ਟਾਨੀ ਵਾਲੀ ਬਾਏ ਜੈਸੀ ਵਿਡਾਜ ਫਰੋਂ ਪੰਜਾਬੀ ਸਟੇਸ਼ਨ ਇਹ ਕਹਿੰਦੇ ਕਿ ਇੰਡਸਟਰੀ ਦੇ ਵਿੱਚ ਕਿਸ ਕੰਮ ਲਈ ਫਫੇ ਘੁੱਟਣੇ ਪੈਂਦੇ ਜ਼ਿਆਦਾ ਇਹ ਸਾਰੇ ਨਹੀਂ ਹੈ ਤਕਰੀਬਾ ਤੁਸੀਂ ਵੀ ਜਵਾਬ ਦੇ ਸਕਦੇ ਗੁਰਬਾਜ਼ ਵੀ ਤੁਸੀਂ ਕਿਹੜੇ ਕੰਮ ਲਈ ਫਫੇ ਘੁੱਟਣੇ ਪੈਂਦੇ ਸਭ ਤੋਂ ਜ਼ਿਆਦਾ ਮੈਂ ਬੋਲਦਾ ਮਾਈਕ 'ਚ ਕੋਈ ਨਹੀਂ ਚਲੋ ਹੁਣ ਨਹੀਂ ਪਰ ਪਹਿਲਾ ਪਹਿਲਾ ਪੇਮੈਂਟ ਲਈ ਅਨਸਰ ਇਜ਼ ਫਿਊਚਰ ਇਹ ਮੈਂ ਅਨਸਰ ਜਗਦੀਪ ਭਾਈ ਤੁਹਾਡੇ ਵੱਲੋਂ ਜਵਾਬ ਆਇਆ ਸਾਡੇ ਲਈ ਤਾਂ ਇਹੀ ਹੈ ਜੀ ਸ਼ੁਰੂ 'ਚ ਤਾਂ ਕੋਈ ਫਿਲਮ ਮਿਲ ਜੇ ਕੰਮ ਲੈਣ ਲਈ ਬਹੁਤ 퍼ਫੈਕਟ ਨੇ ਪੈਂਦੇ ਹੁਣ ਫਿਲਮ ਨੂੰ ਬਣਾਉਣ ਲਈ ਪੂਰਾ ਕਰਨ ਲਈ ਕਿਉਂਕਿ ਸਾਡੇ ਇੱਥੇ ਹਜੇ ਵੀ ਮਤਲਬ ਜੋ ਇੱਕ ਪ੍ਰੋਡਕਸ਼ਨ ਡਿਪਾਰਟਮੈਂਟ ਹੁੰਦਾ ਹੈ ਫਿਲਮ ਦਾ ਹਨਾ ਜੋ ਪ੍ਰੋਡਿਊਸਰ ਪੱਕਾ ਉਹ ਹਜੇ ਵੀ ਉਹਨੂੰ ਸੀਰੀਅਸਲੀ ਲੈਣ ਦੀ ਲੋੜ ਹੈ ਸੋ ਬਹੁਤ ਸਾਰੀਆਂ ਚੀਜ਼ਾਂ ਐ ਜੋ ਮੈਨੇਜ ਕਰਨੀਆਂ ਪੈਂਦੀਆਂ ਤੇ ਹੋਪਫੁਲੀ ਸਾਡੇ ਇੱਥੇ ਪ੍ਰੀ ਪ੍ਰੋਡਕਸ਼ਨ ਨੂੰ ਅਸੀਂ ਥੋੜਾ ਹੋਰ ਟਾਈਮ ਦੇਈਏ ਤਾਂ ਕੱਟ ਫਫੇ ਗੁੱਟਣੇ ਪੈਣ ਸੋ ਉਸ ਕਰਕੇ ਸੈੱਟ ਤੇ ਥੋੜਾ ਜ਼ਿਆਦਾ ਕੀ ਬਾਰੇ ਬਹੁਤ ਹੀ ਸੁਲਝੇ ਫਫੇ ਗੁੱਟਣੇ ਅਦਰ ओके ਨੈਕਸਟ ਤਾਨਿਆ ਤੇ ਤਾਨੀਏ ਥੋੜੀਲੀ ਕੁਐਸਚਨ ਐ ਫਰੋਮ ਲਵਲੀਨ ਪੰਜਾਬੀ ਗਰੂਪ ਉਹ ਪੁੱਛਦੇ ਕਿ ਨੀਰੂ मैम ਨੇ ਇੰਡਸਟਰੀ ਦੇ ਵਿੱਚ ਕਾਫੀ ਸਟੇਰੀਓਟਾਈਪ ਬ੍ਰੇਕ ਕੀਤੇ ਹਨ ਐਂਡ ਤੁਸੀਂ ਜਿਹੜੀ ਵੀ ਨੇ ਸਟੇਰੀਓਟਾਈਪ ਬ੍ਰੇਕ ਕੀਤੇ ਤੁਹਾਡਾ ਸਭ ਤੋਂ ਜ਼ਿਆਦਾ ਕਿਸ ਚੀਜ਼ ਤੋਂ ਇਨਸਪਾਇਰ ਹੋਨੇ ਹੋ ਨੀਰੂ ਮੈਂ ਤਾਂ ਮੈਂ ਹਰ ਚੀਜ਼ ਤੋਂ ਇਨਸਪਾਇਰ ਹੋਨੇ ਆਨੈਸਟਲੀ ਇਟਸ ਅ ਬlesਸਿੰਗ ਕਿ ਸ਼ੀ ਹੈਜ਼ ਬਰਾਟ ਅ ਡਿਫਰੈਂਸ ਟੂ ਦ ਸਿਨੇਮਾ ਉਹ ਸੌਖੀ ਗੱਲ ਨਹੀਂਗੀ ਸੋ ਕਾਮਯਾਬ ਹੋਣਾ ਮੈਂ ਕਹੂੰਗੀ ਇੱਕ ਪੁਆਇੰਟ ਤੱਕ ਸੌਖਾ ਪਰ ਕਾਮਯਾਬੀ ਮੇਨਟੇਨ ਕਰਕੇ ਰੱਖਣਾ ਫॉर ਸੱਚ ਅ ਲੌਂਗ ਪੀਰੀਅਡ ਆਫ ਟਾਈਮ ਇਜ਼ ਵੈਰੀ ਹਾਰਡ ਐਂਡ ਆ ਵੁੱਡ ਸੇ ਅ ਬਿਗ ਰਾਉਂਡ ਆਫ ਅ ਪਲਾਸ ਫਾਰ ਹਰ Everything on top, and it's not that she's standing here. Uh, Kamali Ajvi, ohi dedication, oh, speed, ohi energy, which is not normal, which is something, uh, Jodhu Bandhak and then a charpasakamale nam bang, it's okay, But S, three na that's how she's the Neeru Bajwa. So, I have to learn a lot, and I have learned a lot, and I really thank you for letting me work with you. ਇਟਸ ਐਕਚੁਅਲੀ ਅ ਬਿਗ ਥਿੰਗ ਐਂਡ ਆਈ ਥਿੰਕ ਐਵਰੀਬਾਡੀ ਸ਼ੁੱਡ ਲਰਨ ਸ਼ੀ ਇਜ਼ ਐਕਚੁਅਲੀ ਅਮੇਜ਼ਿੰਗ ਇਟਸ ਨਾਟ ਦੈਟ ਸ਼ੀ ਸਟੈਂਡਿੰਗ ਹੇਅਰ ਬਟ ਸ਼ੀ ਇਜ਼ ਐਂਡ ਸ਼ੀ ਇਜ਼ ਦ ਕੁਇਨ ਨਿਰੂ ਬਾਜਵਾ ਹੈ ਨਾ ਯੈਸ ਕੀ ਨਿਰੂ ਬਾਜਵਾ ਨਿਰੂ ਫੈਮਲੀ ਕੁਰੀਜ਼ੋਰ ਦਾ ਤਾਲੀ ਹੋ ਜਨ ਪਲੀਜ਼ ਐਵਰੀਬਾਡੀ ਐਂਡ ਨੈਕਸਟ ਕੁਐਸਚਨ ਜਗਦੀਪ ਬੈਨ ਤਾਨੀਆ ਤੁਹਾਡੇ ਤੋਂ ਐਂਡ ਅ ਕੁਐਸਚਨ ਆਇਆ ਫਰਮ ਸਿਮਰਨ ਫਰਮ ਰੋਜ਼ਾਨਾ ਸਪੋਕਸਮੈਨ ਇੱਕ ਗੱਲ ਕਿ ਜੇ ਤੁਸੀਂ ਲੇਖ ਬਣਾਈ ਉਸ ਦੇ ਵਿੱਚ ਮੇਲ ਕਰਾ ਦੇ ਰੱਬਾ ਨੂੰ ਟ੍ਰਿਬਿਊਟ ਦਿੱਤਾ ਸੀਗਾ ਤੁਸੀਂ ਹੈਨਾ ਐਂਡ ਹੁਣ ਤਾਨੀਆ ਇਸ ਮੂ ਹਨਾ ਇੱਕ ਜਮੀ ਸ਼ੇਰ ਕੀ ਨਿਰਵਾਜ ਹੁਣ ਉਹਨਾਂ ਦੇ ਨਾਲ ਕੰਮ ਕਰ ਰਹੇ ਹੋ ਤੁਸੀਂ ਆਈ ਥਿੰਕ ਦੱਸ ਹੀ ਚੁੱਕੇ ਹੋ ਸਾਰਾ ਐਂਡ ਜਗਦੀਪਾਏ ਨੂੰ ਇਹ ਪੁੱਛਣਾ ਚਾਹੁੰਨੇ ਬਈ ਇਸ ਚੀਜ਼ ਦਾ ਤੁਹਾਡੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ ਜਦੋਂ ਕਦੇ ਕੋਰਿਲੇਟ ਕੀਤਾ ਲੇਖ ਦੇ ਨਾਲ ਹਾਂ ਐਕਚੁਅਲੀ ਮੈਂ ਤਾਂ ਮੇਲੀ ਪਹਿਲੀ ਫਿਲਮ ਨੀਰੂ ਮੈਮ ਨਾਲ ਸੀਗੀ ਸੋ ਕਾਫੀ ਵਾਰ ਕੰਮ ਕਰ ਲਿਆ ਸੋ ਹੁਣ ਤਾਂ ਵਧੀਆ ਲੱਗਦਾ ਹੁਣ ਤਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਆ ਬਟ ਹੱਗੇ ਹਰ ਵਾਰੀ ਜਦੋਂ ਵੀ ਅਸੀਂ ਕੰਮ ਕਰਦੇ ਆਂ ਕਦੇ-ਕਦੇ ਕੰਮ ਕਰਦੇ ਕਰਦੇ ਉਸ ਚੀਜ਼ ਤੇ ਧਿਆਨ ਜਾਂਦਾ ਹੈ ਕਿ ਯਾਰ ਅਸੀਂ ਸੱਚੀ ਨੀਰੂ ਮੈਮ ਨਾਲ ਕੰਮ ਕਰ ਰਹੇ ਹਾਂ ਤਾਂ ਉਦੋਂ ਆਪਣੇ ਆਪ ਲਈ ਵਧੀਆ ਲੱਗਦਾ ਕਿ ਅਸੀਂ ਕੋਈ ਮਕਾਮ ਅਚੀਵ ਕੀਤਾ ਤੇ ਮੇਲ ਕਰਾ ਦੇ ਰੱਬਾ ਇੱਕ ਇਹੋ ਜਿਹੀ ਫਿਲਮ ਹੈ ਜਿਨੇ ਪੰਜਾਬੀ ਇੰਡਸਟਰੀ ਨੂੰ ਲਾਈਕ ਮੈਂ ਵੀ ਉਸ ਫਿਲਮ ਨੂੰ ਦੇਖ ਕੇ ਉਹ ਫਿਰ ਉਦੋਂ ਦੋ ਸਾਲ ਬਾਅਦ ਜਟਨ ਜੁਲੀਅਟ ਆਈ ਸੀ ਤਾਂ ਉਹ ਦੋ ਤਿੰਨ ਫਿਲਮਾਂ ਦੇਖ ਕੇ ਮੈਂ ਸੋਚਿਆ ਸੀ ਕਿ ਯਾਰ ਮੈਂ ਹਾਂ ਪੰਜਾਬੀ ਇੰਡਸਟਰੀ 'ਚ ਕੰਮ ਕਰਨਾ ਸੋ ਉਹ ਐਸੀ ਐਸੀ ਫਿਲਮ ਹੈ ਜਿਨੇ ਸਾਡੀ ਇੰਡਸਟਰੀ ਨੂੰ ਜਿੱਥੇ ਅੱਜ ਪਹੁੰਚੇ ਆ ਉਹਦੇ 'ਚ ਮੇਲ ਕਰਾ ਦੇ ਰੱਬਾ ਦਾ ਬਹੁਤ ਵੱਡਾ ਹੱਤ ਹੈ ਤੇ ਲੇਖ ਚ ਸਾਨੂੰ ਇੱਕ oportunity ਮਿਲੀ ਸੀਗੀ ਕਿ ਅਸੀਂ ਕਿਸੇ ਫਿਲਮ ਇਹ ਤਾਂ ਫਿਰ ਅਸੀਂ ਮੇਲ ਕਰਾਦੇ ਰੱਬਾ ਨੂੰ ਕੀਤਾ ਥੈਂਕ ਯੂ ਸੋ ਮੱਚ ਬਹੁਤ ਖੂਬ ਜ਼ੋਰ ਲਾਤਾਰੀਆਂ ਪੀਜ਼ਾ ਵੀ ਬੈਂਡ ਨੈਕਸਟ ਕੁਐਸਚਨ ਟੂ ਨੀਰੂ ਮੈਮ ਨਾਮ ਮੇਰੇ ਕੋਲ ਆਇਆ ਨਹੀਂ ਬਟ ਕੁਐਸਚਨ ਆ ਗਿਆ ਕਿੰਨਾ ਦਾ ਕੁਐਸਚਨ ਹੈ ਇਹ ਕਹਿੰਦੇ ਕਿ ਤੁਸੀਂ ਹਮੇਸ਼ਾ ਇੰਡਸਟਰੀ ਦੇ ਵਿੱਚ ਸਟਰੋਂਗ ਫੀਮੇਲ ਪ੍ਰੈਜ਼ੈਂਸ ਰੱਖਿਆ ਜਾਏ ਫਿਲਮਾਂ ਦੀ ਗੱਲ ਕਰੀਏ ਜਾਂ ਵੈਸੇ ਆਪ ਗੱਲ ਕਰੀਏ ਇਸ ਫਿਲਮ ਦੇ ਵਿੱਚ ਬੀਇੰਗ ਅ ਫੀਮੇਲ ਐਂਡ ਉਸ ਤੋਂ ਇਲਾਵਾ ਕੋਈ ਹੋਰ ਮੈਸੇਜ ਦੇਖਣ ਨੂੰ ਮਿਲ ਰਿਹਾ ਫਿਲਮ ਦੇ ਵਿੱਚ ਬਿਕਾਜ਼ ਤੁਸੀਂ ਕਰ ਰਹੇ ਹੋ ਪੂਰਾ ਇੰਜੋਏ ਸਾਨੂੰ ਦੇਖ ਰਿਹਾ ਕਾਮੇਡੀ ਵੀ ਦੇਖ ਰਹੀ ਹੈ ਥ੍ਰਿਲਰ ਵੀ ਹੈ ਬਟ ਮੈਸੇਜ ਕੀ ਹੈ ਇਸ ਫਿਲਮ ਦੇ ਵਿੱਚ ਮੇਰੇ ਲਈ ਮੈਸੇਜ ਇਹ ਆ ਕਿ ਬਾਕੀ ਸਾਰੇ ਸਾਰਿਆਂ ਨੇ ਅਲੱਗ-ਅਲੱਗ ਹੁੰਦਾ ਹੈ ਜਦੋਂ ਤੁਸੀਂ ਫਿਲਮ ਦੇਖੋਗੇ ਤਾਂ ਯੂ نو एवरीवन ਕਮਸ ਆਊਟ ਵਿਦ ਅ ਡਿਫਰੈਂਟ ਪਰਸਪੈਕਟਿਵ ਬਟ ਮੈਨੂੰ ਜੋ ਮੈਸੇਜ ਮਿਲਿਆ ਔਰ ਜੋ ਮੈਂ ਮੰਦੀ ਹਾਂ ਕਿ ਹਰ ਕੁੜੀ ਕੁੜੀ ਨੂੰ ਇੰਡੀਪੈਂਡੈਂਟ ਹੋਣਾ ਮਤਲਬ ਬਹੁਤ ਜ਼ਰੂਰੀ ਹੈ ਮੈਂ ਜਦੋਂ ਵੀ ਮੈਨੂੰ ਕੋਈ ਪੁੱਛਦਾ ਕਿ ਕੁੜੀਆਂ ਨੂੰ ਤੁਸੀਂ ਕੀ ਕਹੋਗੇ ਤਾਂ ਮੈਂ ਇਹ ਕਹਿੰਦੀ ਹਾਂ ਕਿ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣਾ ਬਹੁਤ ਬਹੁਤ ਜ਼ਰੂਰੀ ਹੈ ਸਭ ਤੋਂ ਜ਼ਰੂਰੀ ਹੈ ਥੈਂਕ ਯੂ ਯਾਰ ਬਈ ਥੈਂਕ ਯੂ so much ਐਂਡ ਇੱਕ ਹੋਰ ਤੁਸੀਂ ਫਿਲਮ ਦੇ ਵਿੱਚ ਜਿਹੜੀ ਤੁਸੀਂ ਰੀਲਸ ਬਣਾ ਰਹੇ ਹੋ ਆਈਡੀਆ ਕੀ ਦਾ ਤੁਹਾਡਾ ਇਹ ਤਾਨੀਆਂ ਦਾ ਜਿਹੜੀਆਂ ਰੀਲਸ ਤੁਸੀਂ ਸੋਸ਼ਲ ਮੀਡੀਆ ਤੇ ਛਾਇਪੀਓ ਪੂਰੇ ਕਿਸਨ ਦੋਸਤ ਦਾ ਆਈਡੀਆ ਕਿਨਾਂ ਸੰਤੋਸ਼ ਜੀ ਯਾਹ ਆਪ ਬੋਲ ਨਹੀਂ ਰਹੇ ਸਰ ਆ ਇਤਨੇ ਬੜੀ ਬੜੀ ਆਈਡੀਆਸ ਦੇ ਰਹੇ ਹੋ ਆ ਸਾਡੇ ਸਾਡੇ ਬੌਸ ਆ ਵੀ ਇੱਥੇ ਖੜੇ ਆ ਇਹਨਾਂ ਨੇ ਜੋ ਕਿਹਾ ਸੀ ਉਹੀ ਕੀਤਾ ਕੀ ਬਾਤ ਹੈ ਐਂਡ ਇਹਦੇ ਗਾਣਾ ਵੀ ਹਲਿਕ ਗਣ ਆਇਆ ਉਹ ਵੀ ਟ੍ਰੈਂਡਿੰਗਸ ਚ ਚੱਲ ਰਿਹਾ ਉਹ ਹਰ ਕਿਸੇ ਨੂੰ ਮੈਂ ਦੇਖ ਸਾਡੇ ਨਾਲ ਵੀ ਨਾ ਮੁੰਡਿਆਂ ਨੂੰ ਵੀ ਕੇ ਨੂੰ ਸਟੈਪ ਯਾਦ ਹੋ ਗਏ ਤੇ ਇਹੜਾ ਮਤਲਬ ਆਈ ਗੈਸ ਅਮੀ ਜੀ ਨੂੰ ਵੀ ਆਪ థాంਕ ਯੂ ਦਾ ਬੰਦਾ ਇੱਥੇ ਸਟੇਜ ਤੇ ਕਿ ਉਹਨਾਂ ਨੇ ਉਹ ਗਾਣਾ ਸਾਡੇ ਲਈ ਗਾਇਆ ਐਂਡ ਕਪਤਾਨ ਜੀ ਨੇ ਮਿਊਜ਼ਿਕ ਦਿੱਤਾ ਸੋ ਇਟਸ ਐਮੇਜ਼ਿੰਗ Song ਅਸੀਂ ਸੱਚੀ ਬਹੁਤ ਫਨ ਕੀਤਾ ਤਾਂ ਨਹੀਂ ਰੀਅਲੀ ਮਤਲਬ ਮੇਰੀ ਛੋਟੀ ਪੈਨ ਵੱੜ ਗਈ ਆ ਨਾ ਸੀ ਫਿਲਮ ਦੇ ਵਿੱਚ ਮਤਲਬ ਬਹੁਤ ਪੋਜ਼ਿਟਿਵਿਟੀ ਨਾਲ ਕੰਮ ਕੀਤਾ ਐਂਡ ਜਿਵੇਂ ਰੂਬੀਨਾ ਆ ਮੈਨੂੰ ਆਈ ਲੱਗਿਆ ਕਿ ਤਾਨੀਆ ਮੇਰੇ ਨਾਲ ਯੂ نو ਮੇਰੀ ਛੋਟੀ ਸਿਸਟਰ ਆ ਸੋ ਯਾ ਅਗਲਾ ਗਾਣਾ ਸੱਡਾ ਆਉਣ ਵਾਲਾ ਉਹ ਵੀ ਸਾਰੇ ਗਾਣੇ ਨੇ ਨਹੀਂ ਸਿਲੈਕਟ ਕੀਤੇ ਆ ਅੱਛਾ ਉਹ ਵੀ ਜਗਦੀਪ ਬਾਈ ਦੀ ਚੋਇਸ ਹਾਂਜੀ ਹਾਂਜੀ ਮੈਂ ਫਿਰ ਤਾਂ ਫਿਲਮ ਮਿਊਜ਼ਿਕਲੀ ਵੀ ਬਹੁਤ ਵੱਡੀ ਹੋਣ ਵਾਲੀ ਮੈਨੂੰ ਐ ਲੱਗ ਰਿਹਾ ਬਾਈ ਕੁਛ ਆ ਰਿਹਾ ਦਿਨੋਂ ਮੈਨੂੰ ਲੱਗਦਾ ਬੋਲ ਲੋ ਕੋਈ ਨਹੀਂ ਬਾਈ ਕੰਟਰੋਲ ਕਰ ਰਹੇ ਨਹੀਂ ਮੈਂ ਇੱਕ ਚੀਜ਼ ਹੋਰ ਕਹੂੰਗਾ ਕਿ ਅਕਸਰ ਜਦੋਂ ਤੁਸੀਂ ਚਾਹੇ ਉਹ ਦੋ ਹੀਰੋਇਨਾ ਹੋਣ ਜਾਂ ਦੋ ਹੀਰੋ ਹੋਣ ਜਦੋਂ ਉਹਨਾਂ ਨਾਲ ਕੰਮ ਕਰਨਾ ਇਹਨਾਂ ਤਾਂ ਉਹ ਮੋਸਟ ਡਿਫਿਕਲਟ ਹੁੰਦਾ ਹੈ ਕਿ ਕਿਉਂਕਿ ਸਾਡੀ ਲਾਈਨ ਐਸੀ ਹੈ ਕੰਪੀਟੀਸ਼ਨ ਇੰਨਾ ਰਹਿੰਦਾ ਹੈ ਔਰ ਕਿਤੇ ਨਾ ਕਿਤੇ ਐਕਟਰਾਂ ਦੇ ਵਿੱਚ ਇਨਸਿਕਿਉਰਟੀ ਆ ਜਾਂਦੀ ਹੈ ਕਿ ਯਾਰ ਦੂਜੇ ਨੂੰ ਲੈ ਕੇ ਕੀ ਕਰ ਰਿਹਾ ਬਟ ਇਕਲੋਤੇ ਨੀਰੂ ਮੈਮ ਐਸੇ ਕਿ ਉਹ ਕੀ ਆਵਾਜ਼ ਮਤਲਬ ਜੋ ਜਵਾਂ ਵੀ ਇਨਸਿਕਿਉਰ ਨਹੀਂ ਹੁੰਦੇ ਸੋ ਤੁਹਾਡਾ ਕੰਮ ਖਰਾਬ ਨਹੀਂ ਹੁੰਦਾ ਕੀ ਬਤਾਈਏ ਜ਼ੋਰ ਦਾ ਤਾਲੀਆਂ ਬ리즈 ਜਗਦੀਪ ਬਾਈ ਪਹਿਲੀ ਵਾਰ ਤੁਹਾਨੂੰ ਇਮੋਸ਼ਨਲ ਦੇ ਦੇਖਿਆ ਸੀ ਸੀਸੀਐਸਟੀ ਐਂਡ ਦਿਲ ਦਿਲ ਦੀਆਂ ਗੱਲਾਂ ਨੇ ਮੈਨੂੰ ਲੱਗਦਾ ਕਿ ਦਿਲ ਦੇ ਰਾਈਟਰ ਲਈ ਨਾ ਕਹਾ ਬਹੁਤ ਇੰਪੋਰਟੈਂਟ ਹੁੰਦੀ ਹੈ ਸੋ ਕਈ ਵਾਰੀ ਸੈਟ ਤੇ ਕੁਝ ਕੰਪਰੋਮਾਈਜ਼ ਕਰਕੇ ਫਿਰ ਕੁਝ ਤਾਂ ਕੁਝ ਹੋਰ ਬਣ ਜਾਂਦਾ ਸੋ ਬਹੁਤ ਵੱਡੀ ਗੱਲ ਹੈ ਕਿ ਕੋਈ ਐਡਾ ਵੱਡਾ ਐਕਟਰ ਤੁਹਾਡੇ ਤੇ ਬਲੀਵ ਕਰਦਾ ਸੋ ਉਹਨੂੰ ਬਿਲਕੁਲ ਵੀ ਇਨਸਿਕਿਉਰਟੀ ਨਹੀਂ ਹੈ ਕਿ ਦੂਜਾ ਬੰਦਾ ਕੀ ਕਰ ਰਿਹਾ ਸੋ ਇਹ ਬਹੁਤ ਘੱਟ ਐਕਟਰ ਕਰਦੇ ਹਨ ਮੈਨੂੰ ਲੱਗਦਾ ਸਾਰਿਆਂ ਨੂੰ ਕਰਨਾ ਚਾਹੀਦਾ ਕੀ ਬਾਤ ਹੈ ਜੀ ਬਹੁਤ ਖੂਬਸੂਰਤ ਨਿਰਮੈ ਤੁਹਾਨੂੰ ਪੁੱਛੂੰਗਾ ਜਿਵੇਂ ਜਗਦੀਪ ਭਾਈ ਨੇ ਕਿਹਾ ਕਿ ਤੁਸੀਂ ਇਨਸਪੀਰੇਸ਼ਨ ਹੋ ਕਈ ਲੋਕਾਂ ਦੀ ਹਨ ਐਂਡ ਤੁਹਾਨੂੰ ਕਦੇ ਇਦਾਂ ਹੋਇਆ ਆਨ ਸੈੱਟ ਤੁਹਾਨੂੰ ਕਿਸੇ ਨੇ ਮੋਟੀਵੇਟ ਕੀਤਾ ਹੋਵੇ ਨਿਰੂ ਨਹੀਂ ਯੂ ਕੈਨ ਡੂ ਇਟ ਤੁਸੀਂ ਇਹ ਕਰ ਸਕਦੇ ਹੋ ਕਦੇ ਤੁਸੀਂ ਆਪ ਜਾਂ ਇਮੋਸ਼ਨਲ ਬ੍ਰੇਕਡਾਊਨ ਹੋਇਆ ਹੋਵੇ ਉਸਤਾਜ ਜੀ ਨੇ ਕਾਫੀ ਟੇਸਟ ਕਰਵਾਏ ਮੈਥੋਂ ਕਿਉਂਕਿ ਕਈ ਡਾਇਰੈਕਟਰਸ ਹੁੰਦੇ ਆ ਕਹਿ ਦਿੰਦੇ ਆ ਕਿ ਨੇ ਫਰਸਟ ਟੇਕ ਦੇ ਵਿੱਚ ਹੀ ਠੀਕ ਆ ਬਟ ਜਗਦੀਪ ਸਰ ਨਹੀਂ ਜਦੋਂ ਤੱਕ ਮਤਲਬ ਮੇਰਾ ਪਰਫੈਕਟ ਨਹੀਂ ਹੁੰਦਾ ਤੇ ਆ ਗਿਆ ਸੀ ਇਹਨਾਂ ਨੂੰ ਪਤਾ ਵੀ ਆ ਕਿ ਮੈਂ ਹੋਰ ਬੈਟਰ ਕਰ ਸਕਦੀ ਆ ਬੈਟਰ ਕਰ ਸਕਦੀ ਆ ਸੋ ਇਹ ਉਦੋਂ ਤੱਕ ਮੈਨੂੰ ਪੁਸ਼ ਕਰਦੇ ਰਹਿੰਦੇ ਆ ਸੋ ਮੈਂ ਮੈਂ ਇਹਨਾਂ ਨੂੰ ਵੀ ਬਹੁਤ ਬਹੁਤ ਰਿਸਪੈਕਟ ਕਰਦੀ ਆ ਬਹੁਤ ਜ਼ਿਆਦਾ ਹੀ ਇਸ ਦਾ ਬੈਸਟ ਕੀ ਬਾਤ ਹੈ ਬਹੁਤ ਖੂਬ ਬਹੁਤ ਖੂਬ ਐਂਡ ਇੱਕ ਕੁਐਸਚਨ ਸਰਟੀਕਰ ਹੋਰ ਆ ਗਿਆ ਜਗਦੀਪ ਭਾਈ ਲਈ ਫਰੋਮ ਸ਼ਿਵਮ ਮਹਾਜਨ ਵਰਲਡ ਪੰਜਾਬੀ ਟੀਵੀ ਐਂਡ ਕਹਿੰਦੇ ਕਿ ਨੀਰੂ ਮੈਮ ਐਂਡ ਤਾਨਿਆ ਤੋਂ ਸੈਟ ਤੇ ਸਭ ਤੋਂ ਜ਼ਿਆਦਾ ਕਿੰਨੇ ਤੁਹਾਨੂੰ ਤੰਗ ਕੀਤਾ ਨਹੀਂ ਨਹੀਂ ਜਵਾਨੀ ਤੰਗੀ ਤੇ ਮੈਂ ਉਹ ਹੀ ਕਹਾ ਕਿ ਬਿਲਕੁਲ ਵੀ ਕੋਈ ਇਹੋ ਜਿਹਾ ਸ਼ਰਾਰਤਾਂ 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 ਤੇ ਅਕਚਲੀ ਸਾਰੇ ਹੀ ਕੋਜੇ ਅਸੀਂ ਅਸੀਂ ਫੈਮਿਲੀ ਵਰਗਾ ਮਾਹੌਲ ਰਿਹਾ ਐ ਔਰ ਬਿਲਕੁਲ ਸੱਚੀ ਕਹਿਣਾ ਕਿ ਬਿਲਕੁਲ ਹੀ ਨਹੀਂ ਪਤਾ ਲੱਗਿਆ ਫਿਲਮ ਕਿਦੋਂ ਖਤਮ ਹੋ ਗਈ ਔਰ ਬਹੁਤ ਈਜ਼ੀ ਜਿਹਾ ਪ੍ਰੋਸੈਸ ਸੀਗਾ ਕੀ ਬਾਤ ਸੋ ਪੰਗਰ ਬਾਜ਼ ਭਾਈ ਕੋਲ ਇੱਕ ਕੁਐਸਚਨ ਲੈਣੇ ਗੁਰਬਾਜ਼ ਭਾਈ ਤੁਸੀਂ ਜਿਵੇਂ ਦੱਸੇ ਨੀਰੂ ਬਾਜਵਾ ਮੈਮ ਨਾਲ ਕੰਮ ਕਰਨਾ ਹੈ ਨਾ ਮਤਲਬ ਬੰਦਾ ਕਿਸੇ ਨੇ ਸੋਚਿਆ ਹੁੰਦਾ ਜਿਹੜਾ ਕਿਸੇ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦਾ ਮੈਮ ਨਾਲ ਕੰਮ ਕਰਨਾ ਹੈ ਨਾ ਸੋ ਤੁਸੀਂ ਦੱਸੋ ਵੀ ਤੁਹਾਨੂੰ ਸਭ ਤੋਂ ਜ਼ਿਆਦਾ ਤੰਗ ਕਿਹਨਾਂ ਨੇ ਕੀਤਾ ਨੀਰੂ ਮੈਮ ਨੇ ਜਾਂ ਤਾਨੀਆਂ ਨੇ ਮਤਲਬ ਚਾਹੇ ਫਿਲਮ ਦੇ ਵਿੱਚ ਜਾਂ ਜਦੋਂ ਤੁਸੀਂ ਇਹਨਾਂ ਨੂੰ ਚੇਸ ਕਰ ਰਹੇ ਹੋ ਜਾਂ ਵੈਸੇ ਡਿਊਰਿੰਗ ਸੈੱਟ ਨਹੀਂ ਨਹੀਂ ਬਾਈ ਬੰਤ ਤੁਸੀਂ ਕੀ ਮੇਰਾ ਨਹੀਂ ਮੈਨੂੰ ਲੱਗਦਾ ਵੀ ਹਰ ਆਰਟਿਸਟ ਦਾ ਡ੍ਰੀਮ ਆ ਹਨਾ ਨੀਰੂ ਮੈਮ ਨਾਲ ਤਾਨੀਆਂ ਨਾਲ ਕੰਮ ਕਰਨਾ ਸੋ ਤੰਗ ਤਾਂ ਨਹੀਂ ਕੀਤਾ ਮੈਨੂੰ ਤੇ ਨੇ ਮਾ ਮੋਦੇ ਦੀ ਪਰ ਖਾਂਦੇ ਨਹੀਂ ਅੱਛਾ ਇਹ ਉੱਥੇ ਕੋਚ ਵੀ ਰਹੇ ਐ ਡੈਡੀਸ਼ਨ ਵੀ ਰਹੇ ਨੇ ਸੱਟ ਸੋ ਮਤਲਬ ਲਾਈਕ ਫੈਮਲੀ ਵਾਲਾ ਭਾਜੀ ਮਾਹੌਲ ਸੀਗਾ ਤੇ ਮੈਂ ਕਦੇ ਵੀ ਐਕਸਪੈਕਟ ਨਹੀਂ ਕੀਤਾ ਸੀ ਮੈਨੂੰ ਨੀਰੂ ਮੈਮ ਕਹਿੰਨਗੇ ਗੁਰਵਾਸ ਤੂੰ ਬਾਫ ਐਟਾ ਤੂੰ ਜੋ ਖਾਣਾ ਮੈਂ ਉਹੀ ਖਾਣਾ ਸੋ ਇਹ ਚੀਜ਼ ਮੈਂ ਮੈਨੂੰ ਲੱਗਦਾ ਮੈਂ 100 200 ਬੰਦਿਆਂ ਨੂੰ ਦੱਸਦੀ ਹੋਣੀ ਆ ਆਪਣੇ ਸਾਰੇ ਸਰਕਲ ਚ ਯਾਰ ਮੈਨੂੰ ਨੀਰੂ ਬਾਜਵਾ ਨੇ ਕਿਹਾ ਵੀ ਜੋ ਤੂੰ ਖਾਣਾ ਮੈਂ ਉਹ ਖਾਣਾ ਹੈ ਨਾ ਸੋ ਭਾਜੀ ਬਹੁਤ ਜ਼ਿਆਦਾ ਮੈਮਰੀਜ਼ ਨੇ ਔਰ ਮੈਂ ਹਲੇ ਵੀ ਸ਼ੇਅਰ ਕਰ ਰਿਹਾ ਤੇ ਇੰਨਾ ਜ਼ਿਆਦਾ ਨਹੀਂ ਬੋਲੇ ਜਾਣਾ ਥੈਂਕ ਯੂ ਬਿਆਵਤ ਭਾਈ ਥੈਂਕ ਯੂ ਸੋ ਅੰਬੀ ਭਾਈ ਤੁਹਾਡੇ ਤੋਂ ਇੱਕ ਚੀਜ਼ ਪੁੱਛੀ ਜਾਣਾ ਲਾਸਟ ਤੁਹਾਡੇ ਕੋਲ ਹਮੇਸ਼ਾ ਕੋਈ ਨਾ ਕੋਈ ਤੁਸੀਂ ਕੋਈ ਕਿੱਸਾ ਸੁਣਾਉਣਾ ਹੀ ਹੋ ਫਫੇ ਗੁੱਟਣੀਆਂ ਇਹਦਾ ਕੋਈ ਨਾ ਕੋਈ ਕਿੱਸਾ ਤਾਂ ਹੋਗਾ ਤੁਹਾਡੇ ਕੋਲ ਕਦੇ ਆਪਣੇ ਪਿੰਡਾਂ ਚ ਕਦੇ ਸੁਣਿਆ ਕਿਸੇ ਬੀਬੀਆਂ ਨੂੰ ਕਿਸੇ ਨਾਨੀ ਨੂੰ ਕਿਸੇ ਦੀ ਨੂੰ ਨਾਮ ਨਾ ਲਿਓ ਚਾਹੇ ਰਿਸ਼ਤੇਦਾਰੀ ਵੀ ਨਾ ਦੱਸਿਓ ਕਦੇ ਕਹੀਏ ਤੁਹਾਡੇ ਕਿੱਸਾ ਤੁਸੀਂ ਕੋਈ ਦੱਸੋ ਨਹੀਂ ਇਹ ਤਾਂ ਮਤਲਬ ਅਕਸਰ ਹੁੰਦੇ ਜਾਂਦੇ ਬੱਸਾਂ ਚ ਵਧੇਰੀਆਂ ਟੱਕਰਦੀਆਂ ਨੇ ਬੁੜੀਆਂ ਜਿਵੇਂ ਉਹ ਦੋ ਫਿਰ ਮੋੜੇ ਨਾ ਮੋੜਾ ਫਿਰ ਇੱਧਰ ਹੀ ਸੀਟ ਆਇਆ ਬਿਚਾਰੇ ਬੰਦੇ ਨੂੰ ਲੰਘਣ ਨਹੀਂ ਦਿੰਦੇ ਉੱਥੇ ਕੁੱਟ ਦਿੰਦੇ ਨੇ ਫਫੇ ਜਿਹੜੀਆਂ ਸਾਰੇ ਪਿੰਡ ਦੀ ਇੱਕ ਪਾਸੇ ਹੋ ਜਾਂਦੀ ਗੱਲ ਨਹੀਂ ਪਉਣੇ ਕੋਹ ਨੂੰ ਛੇੜੇ ਛੇੜਦਿਆਂ ਨਹੀਂ ਫਲਾਣੇ ਨੇ ਕਰਤਾ ਨਹੀਂ ਤੇ ਕਿਹੜੇ ਨੇ ਉੱਥੇ ਆ ਕਰਦਾ ਉੱਥੇ ਮਤਲਬ ਨਾਂ ਵਾਲੀ ਅਸੀਂ ਬਥੇਰੇ ਸੁਣਿਆ ਉਦਾਂ ਤੇ ਮਤਲਬ ਫਫੇ ਤਾਂ ਉਹ ਕੁੱਟਦੀ ਰਹਿੰਦੇ ਬੱਸਾਂ 'ਚ ਮੈਂ ਜਿਆਦਾ ਜਿਵੇਂ ਪੜਦੇ ਹੁੰਦੇ ਤੇ ਟਰੈਵਲ ਉਦੋਂ ਬਹੁਤ ਸੁਣੇ ਨੇ ਉਹਨਾਂ ਦੇ ਕਿਸੇ ਤੇ ਬਾਕੀ ਇਹਦੇ ਵਿੱਚ ਜਿਹੜੇ ਫਫੇ ਘੁੱਟੇ ਗਏ ਨਹੀਂ ਤੇ ਉਹ ਤਾਂ ਸਕਰੀਨ ਤੇ ਲੱਗੂਆ ਪਤਾ ਬਾਕੀ ਆ ਜਿਹੜੀ ਬਾਈ ਨੇ ਗੱਲ ਦੱਸੀ ਸੀ ਨਾ ਵੀ ਮੇਰੀ ਤੇ ਪ੍ਰਾਹ ਵਾਲੀ ਤੇ ਇਹ ਸਾਡੀ ਵੀ ਆਪਸ ਚ ਮਤਲਬ ਵੀ ਬਹੁਤ ਮਤਲਬ ਉਸ ਚੀਜ਼ ਬਾਰੇ ਬਹੁਤ ਡਿਸਕਸ ਹੁੰਦਾ ਰਿਹਾ ਪਰ ਅਸੀਂ ਆਪਸ ਚ ਇੱਕ ਦੂਜੇ ਨੂੰ ਗੇਮ ਪਾਉਂਦੇ ਰਹੇ ਬਾਅਦ ਚ ਇੱਕ ਅੱਛਾ ਮਤਲਬ ਮੈਂ ਟਰਾਈ ਕੀਤਾ ਹਿੰਟ ਮੂਮੈਂਟ ਤੱਕ ਵੀ ਹੋ ਜੇ ਨਹੀਂ ਉਹ ਅਸੀਂ ਤਾਂ ਸਾਡਾ ਤਾਂ ਕੋਈ ਆਪਸ ਚ ਕੋਈ ਸੀਨ ਉਦਾਂ ਹੈ ਨਹੀਂ ਤੇ ਪਰ ਜਿਵੇਂ ਜਿਵੇਂ ਚੱਲੀ ਗਿਆ ਸੀ ਮਤਲਬ ਸਾਡਾ ਸ਼ੂਟ ਵੀ ਨਹੀਂ ਕਿਸੇ ਦਿਨ ਮਤਲਬ ਇਕੱਠੇ ਵੀ ਨਹੀਂ ਹੋਇਆ ਸੀ ਅਲੱਗ-ਅਲੱਗੇ ਚੱਲੀ ਗਿਆ ਉਹ ਤਾਂ ਬਾਅਦ ਚ ਮੈਂ ਬਾਈ ਦੀ ਇੰਟਰਵਿਊ ਸੁਣੀ ਜਦੋਂ-ਦੋਂ ਲੱਗੇ ਮੈਨੂੰ ਪਤਾ ਜਗਦੀਪ ਬਾਈ ਨੇ ਪਹਿਲੇ ਹੀ ਸੇਵ ਰੱਖਿਆ ਨਾ ਲੱਗ ਲੱਗ ਰੱਖਿਆ ਲਈ ਨਹੀਂ ਵਧੀਆ ਉਹੀ ਗੱਲ ਹੋ ਗਈ ਬਾਈ ਬਿੱਲ ਵਾਲੀ ਲਾਲੋ ਹੈ ਨਾ ਜਿੱਦਾਂ ਵੀ ਬਾਕੀ ਜਿੰਨੇ ਦਾਣੇ ਚੁਗਣੇ ਨੇ ਉੰਨੇ ਹੀ ਚੁਗਣੇ ਨੇ ਕਿਣਕੀ ਕੀ ਬਾਤ ਹੈ ਬਈ ਥੈਂਕ ਯੂ ਸੋ ਮਚ ਐਂਡ ਤੁਹਾਨੂੰ ਸਾਰਿਆਂ ਨੂੰ ਆਲ ਦਾ ਬੈਸਟ ਸਰ ਰਹੇ ਸੀ ਕਿ ਆਪਣੇ ਪ੍ਰਦਰਸ਼ਨ ਦੇ ਇੱਕ ਵਾਰ ਮੈਨੂੰ ਮਾਈਕ ਪਾਸ ਕਰ ਦੋਗੇ ਸਰ ਨੇ ਲੋ ਜੀ ਸਸੀ ਰਾਜੀ ਸਰ ਨੂੰ ਔਰ ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨੀ ਇਮਾਨਦਾਰੀ ਔਰ ਕਿਤਨੀ شدت ਨਾਲ ਜਦੀਪੂਰਾਂ ਨੇ ਉਹਨਾਂ ਦੀ ਟੀਮ ਨੇ ਸਾਰਿਆਂ ਨੇ ਫਿਲਮ ਬਣਾਈ ਹੈ ਤੇ ਜੇ ਇੰਨੀ ਇਮਾਨਦਾਰੀ ਔਰ ਇੰਨੀ شدت ਔਰ ਇੰਨਾ ਪਿਆਰ ਔਰ ਇੰਨਾ ਜਜ਼ਬੇ ਨਾਲ ਫਿਲਮ ਬਣੇ ਤਾਂ ਫਿਰ ਨਾ ਕੀ ਰੂਪ ਹੋਗਾ ਤੁਸੀਂ ਆਪ ਇਹਨਾਂ ਦਾ ਜਲ ਲਾ ਸਕਦੇ ਹੋ ਜਿਹਦੇ ਵਿੱਚ ਤੁਸੀਂ ਸਾਡੀ ਟੀਮ ਦੇਖ ਕੇ ਇੱਕ ਵਾਰ ਫਿਰ ਜ਼ੋਰਦਾਰ ਤਾੜੀਆਂ ਸਾਡੇ ਬਾਸ ਜਦੀਪ ਸਿੰਘੂਰਾਂ ਲਈ ਮੈਂ ਚਾਹੂਗਾ ਇਹ ਐਡਾ ਇਮੋਸ਼ਨਲ ਹੋਣਾ ਔਰ ਮੈਂ ਆਪਣੇ ਵੱਲ ਕਹੂੰਗਾ ਸੱਚੇ ਵੰਡਰਫੁਲ ਫਿਲਮ ਸਿਚੁਏਸ਼ਨਲ ਕਾਮੇਡੀ ਕੀ ਹੁੰਦੀ ਹੈ ਸਸਪੈਂਸ ਕੀ ਹੁੰਦਾ ਸਿਚੁਏਸ਼ਨਲ ਕਾਮੇਡੀ ਵਹਾਵਰੇ ਸੁਣਾ ਕੇ ਤੱਕ ਤੁਸੀਂ ਕਿਸੇ ਵੀ ਹਸਾ ਸਕਦੇ ਹੋ ਕਿ ਤੁਰੇ ਤਰ ਦੇ ਬੰਦੇ ਕੋਲ ਕਾਮੇਡੀ ਹੋ ਜਾਣੀ ਇੱਕ ਐਸੀ ਸਿਚੁਏਸ਼ਨ ਜਾ ਕੇ ਫਸ ਜਾਣਾ ਕਿ ਤੁਹਾਨੂੰ ਕਾਮੇਡੀ ਹੋਵੇ ਸਰਕਾਸਟਿਕ ਕਾਮੇਡੀ ਹੋਵੇ ਔਰ ਜਿਹਦਾ ਕੋਈ ਮਤਲਬ ਹੋਵੇ ਉਹ ਦੇਖਣੇ ਹੋਵੇ ਤਾਂ ਫਿਰ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ ਮੇਰੇ ਵੱਲੋਂ ਪਰਸਨ ਹੰਬਲ ਤੁਹਾਨੂੰ ਸਾਰਿਆਂ ਨੂੰ ਜੈ ਜੀ